ਜਦੋਂ ਦੀ ਪੰਜਾਬ ਸਰਕਾਰ ਬਣੀ ਹੈ, 4 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਦੇ ਦਾ ਨਸ਼ਾ ਵਧੀ ਜਾਂਦਾ, ਘਟਿਆ ਨਹੀਂ ਹੈਗਾ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਜੇ ਕਿਸੇ ਦਾ ਬੱਚਾ ਇਸ ਗਲਤ ਉਸ 'ਚ ਪੈ ਗਿਆ, ਸੰਗਤ 'ਚ ਪੈ ਗਿਆ, ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦਾ ਇਲਾਜ ਕਰਾਈਏ।
ਜਿਹੜੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨਾਲ ਜਾਣੀ ਸਰਕਾਰ ਦੀ ਜਿੰਨਾ ਚਿਰ ਮਿਲੀ ਭੁਗਤ ਹੈ ਉਹ ਨਹੀਂ ਬੰਦ ਕੀਤੀ ਜਾਂਦੀ, ਓਨਾ ਚਿਰ ਨਸ਼ਿਆਂ ਤੇ ਠੱਲ ਨਹੀਂ ਪੈਂਦੀ।
ਦੇਖੋ, ਅਸੀਂ ਸਾਡੇ ਪ੍ਰਸ਼ਾਸਨ ਦਾ ਵੀ ਫਰਜ਼ ਹੈ, ਜੇ ਕਿਤੇ ਦਿਖਦਾ ਉਹਨਾਂ ਨੂੰ ਨਸ਼ੇ ਵਾਸਤੇ ਹਨਾ, ਤਾਂ ਉਹ ਐਕਸ਼ਨ ਲੈਣ। ਪਰ ਅਸੀਂ ਸਾਡੇ ਜਿਹੜੇ ਵੀ ਕਿਸਾਨ ਆਗੂ ਨੇ, ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਅਸੀਂ ਉਹਨਾਂ ਨੂੰ ਬਸ ਬੇਨਤੀ ਕਰਾਂਗੇ ਕਿ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਵੀ ਮਤਲਬ ਲੱਗਦਾ ਕਿ ਨਸ਼ਾ ਵਿਕ ਰਿਹਾ, ਤਾਂ ਉਹ ਸਾਨੂੰ ਦੱਸ ਸਕਦੇ ਨੇ, ਅਸੀਂ ਉਹ ਐਕਸ਼ਨ ਲਵਾਂਗੇ।
ਮੈਂ ਇਹ ਕਹਿੰਦਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਹੀਂ, ਲੋਕਾਂ ਦੀ ਮਿਲੀ ਭੁਗਤ ਨਾਲ ਵਿਕਦਾ। ਜੇ ਪਬਲਿਕ ਅਵੇਅਰ ਹੋਵੇ ਨਾ, ਕੋਈ ਨਸ਼ਾ ਨਹੀਂ ਵੇਚ ਸਕਦਾ, ਕੁਝ ਨਹੀਂ ਕਰ ਸਕਦਾ।
ਪ੍ਰਸ਼ਾਸਨ ਨੂੰ ਜੇ ਉਹਨਾਂ ਨੂੰ ਲੱਗਦਾ ਹੈ ਵੀ ਪ੍ਰਸ਼ਾਸਨ ਕਿਤੇ ਵੀਕ ਹੈ, ਤਾਂ ਉਹ ਪ੍ਰਸ਼ਾਸਨ ਨਾਲ ਨਾ ਗੱਲ ਕਰਨ, ਸਾਡੇ ਨਾਲ ਗੱਲ ਕਰਨ।
ਤੇ ਜੇ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਿਤੇ ਨਸ਼ਾ ਵਿਕ ਰਿਹਾ, ਚੋਰੀ ਛਪੋਰੀ ਨਸ਼ਾ ਵਿਕ ਰਿਹਾ, ਤਾਂ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ।
ਸੰਤ ਰਾਮ ਜੀ, ਕੀ ਕਹੋਗੇ, ਜਿਵੇਂ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ ਛਾਜਲੀ ਦੇ ਵਿੱਚ, ਕੀ ਲੱਗਦਾ ਹੈਗਾ ਇਹਦੇ ਨਾਲ ਕਿੰਨਾ ਕੁ ਅਸਰ ਹੋਣ ਵਾਲਾ ਹੈਗਾ ਤੇ ਕਿੰਨਾ ਕੁ ਮਤਲਬ ਲੋਕ ਨਸ਼ਾ ਛੱਡ ਰਹੇ ਨੇ?
ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਰੈਲੀ ਕੀਤੀ ਜਾ ਰਹੀ ਹੈ ਪਿੰਡਾਂ ਦੇ ਵਿੱਚ, ਇਹਦਾ ਅਸਰ ਤਾਂ ਹੁੰਦਾ, ਪਰ ਜਾਣੀ ਇਹਦਾ ਇਸ ਲੋਟ ਨਸ਼ਾ ਨਹੀਂ ਨਾ ਛੱਡਿਆ ਜਾਂਦਾ, ਨਾ ਹੀ ਛਡਾਇਆ ਜਾਂਦਾ, ਜਿੰਨਾ ਚਿਰ ਪੰਜਾਬ ਸਰਕਾਰ ਸਖਤਾਈ ਨਹੀਂ ਕਰਦੀ।
ਹਾਂਜੀ,
ਜਿਹੜੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨਾਲ ਜਾਣੀ ਸਰਕਾਰ ਦੀ ਜਿੰਨਾ ਚਿਰ ਮਿਲੀ ਭੁਗਤ ਹੈ ਉਹ ਨਹੀਂ ਬੰਦ ਕੀਤੀ ਜਾਂਦੀ, ਓਨਾ ਚਿਰ ਨਸ਼ਿਆਂ ਤੇ ਠੱਲ ਨਹੀਂ ਪੈਂਦੀ, ਨਾ ਹੀ ਨਸ਼ਿਆਂ ਤੇ ਰੋਕ ਲੱਗੇ। ਇਹ ਠੀਕ ਹੈ ਵੀ ਪ੍ਰਚਾਰ ਨਾਲ ਕੁਝ ਲੋਕਾਂ ਨੂੰ ਜਾਗਰਤਾ ਆਉਂਦੀ ਹੈ, ਪਰ ਜਿਹੜੀ ਨਸ਼ਿਆਂ ਤੇ ਪਾਬੰਦੀ, ਨਸ਼ਿਆਂ ਨੂੰ ਜੜੋਂ ਖਤਮ ਕਰਨਾ, ਉਹ ਇਹਦਾ ਜਾਣੀ ਕੋਈ ਖਾਸ ਹੱਲ ਨਹੀਂ ਹੈਗਾ। ਇਹਦੇ ਵਾਸਤੇ ਤਾਂ ਸਖਤਾਈ ਦੀ ਲੋੜ ਹੈ। ਜਿੰਨੀ ਜ਼ਿਆਦਾ ਸਖਤਾਈ ਹੋਊਗੀ, ਜਿੰਨਾ ਜ਼ਿਆਦਾ ਮਤਲਬ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾਊਗਾ ਜਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਊਗਾ, ਓਨਾ ਹੀ ਜ਼ਿਆਦਾ ਜਲਦੀ ਇਹ ਨਸ਼ਿਆਂ ਤੋਂ ਲੋਕ ਜਿਹੜੇ ਛੁਟਕਾਰਾ ਪਾ ਸਕਦੇ ਨੇ।
ਕੀ ਲੱਗਦਾ ਹੈਗਾ ਵੀ ਸਰਕਾਰ ਬਣਨ ਤੋਂ ਬਾਅਦ ਵਿੱਚ ਨਸ਼ਾ ਵਧਿਆ ਛਾਜਲੀ 'ਚ ਜਾਂ ਘਟਿਆ?
ਨਸ਼ਾ ਵਧਿਆ ਜੀ, ਨਸ਼ਾ ਤਾਂ ਹਰ ਮੋੜ ਤੇ ਵਿਕ ਰਿਹਾ ਹੈ, ਹਰ ਸੱਥਾਂ ਦੇ ਵਿੱਚ। ਸਾਡੀ ਢਾਬ ਤੇ ਵਗ ਜਾਓ, ਢਾਬ ਤੇ ਵੀ ਨਸ਼ੇ ਦੀਆਂ ਗੱਡੀਆਂ ਆਉਂਦੀਆਂ ਨੇ, ਨਸ਼ੇ ਗੱਡੀਆਂ ਦੇ ਵਿੱਚ ਵੇਚ ਕੇ ਜਾਂਦੇ ਨੇ ਲੋਕ। ਜਾਣੀ ਇਹਦੇ ਨਾਲ ਨਸ਼ਾ ਵਧ ਹੀ ਜਾਂਦਾ ਹੈ। ਜਦੋਂ ਦੀ ਪੰਜਾਬ ਸਰਕਾਰ ਬਣੀ ਹੈ, 4 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਦੇ ਦਾ ਨਸ਼ਾ ਵਧੀ ਜਾਂਦਾ, ਘਟਿਆ ਨਹੀਂ ਹੈਗਾ।
ਕੀ ਲੱਗਦਾ ਛਾਜਲੀ 'ਚ ਥਾਣਾ ਹੋਣ ਦੇ ਬਾਵਜੂਦ ਵੀ ਤੁਸੀਂ ਕਹਿ ਰਹੇ ਹੋ ਵੀ ਨਸ਼ਾ ਵਿਕ ਰਿਹਾ ਹੈ, ਕਿਉਂ?
ਜਿਹੜਾ ਛਾਜਲੀ ਪਿੰਡ ਵਿੱਚ ਥਾਣਾ ਹੈ, ਇਹਦਾ 1% ਵੀ ਅਸਰ ਨਹੀਂ ਹੈਗਾ ਪਿੰਡ ਤੇ, ਨਾ ਹੀ ਨਸ਼ੇ ਦੇ ਸੌਦਾਗਰਾਂ ਤੇ ਕੋਈ ਅਸਰ ਹੈ। ਜਿੱਥੇ ਜਿੱਥੇ ਵੀ ਕਿਤੇ ਥਾਣੇ ਨੇ ਪਿੰਡਾਂ ਦੇ ਵਿੱਚ, ਚਾਹੇ ਸ਼ਹਿਰਾਂ ਵਿੱਚ ਹੋਣ, ਉੱਥੇ ਨਸ਼ੇ ਦੀ ਸੌਦਾਗਰ ਆ ਜਿਹੜਾ ਨਸ਼ਾ ਜ਼ਿਆਦਾ ਵਿਕ ਰਿਹਾ ਪਿੰਡਾਂ ਦੇ ਵਿੱਚ। ਯਾਨੀ ਥਾਣਿਆਂ ਦਾ ਬਹੁਤਾ ਕੋਈ ਅਸਰ ਨਹੀਂ ਹੈਗਾ ਲੋਕਾਂ ਤੇ।
ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ।
ਨਹੀਂ, ਇਹ ਫਿਰ ਸਾਨੂੰ ਕਹਿਣੀ ਪੈਂਦੀ ਹੈ ਜੀ, ਜਦੋਂ ਜਿਹੜੀ ਗੱਲ ਸਾਡੇ ਸਾਹਮਣੇ ਆਊਗੀ, ਸਾਡੇ ਦੇਖਣ ਚ ਆਉਂਦੀ ਹੈ, ਉਹ ਤਾਂ ਫਿਰ ਅਸੀਂ ਕਹਿਣੋਂ ਨਹੀਂ ਹਟਦੇ। ਉਹ ਤਾਂ ਸਾਨੂੰ ਕਹਿਣੀ ਪੈਂਦੀ ਹੈ ਵੀ ਚਾਹੇ ਪਿੰਡਾਂ ਦੇ ਵਿੱਚ ਥਾਣੇ ਹੋਣ, ਫਿਰ ਵੀ ਉੱਥੇ ਨਸ਼ਾ ਜਿਹੜਾ ਹੋਰ ਪਿੰਡਾਂ ਨਾਲੋਂ ਵੱਧ ਵਿਕਦਾ ਹੈ।
ਚਿੱਟੇ ਦੀ ਗੱਲ ਕਰੀਏ, ਛਾਜਲੀ ਦੇ ਵਿੱਚ ਚਿੱਟਾ ਕਿੰਨਾ ਕੁ ਵਿਕ ਰਿਹਾ?
ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ ਹੈ ਜੀ।
ਹਾਂ, ਪ੍ਰਸ਼ਾਸਨ ਨੂੰ ਵੀ ਪਤਾ ਹੈ, ਪ੍ਰਸ਼ਾਸਨ ਫੜ ਵੀ ਲੈਂਦਾ, ਜੇਲ੍ਹ ਵੀ ਛੱਡਿਆ ਤਾਂ ਫਿਰ ਜ਼ਮਾਨਤ ਵੀ ਉਹਦੀ ਹੋ ਜਾਂਦੀ ਹੈ।
ਨਹੀਂ, ਕਿੰਨੇ ਜਣੇ ਫੜੇ ਵੀ ਗਏ ਨੇ ਛਾਜਲੀ ਚੋਂ? ਆਪਾਂ ਜੇ ਗੱਲ ਕਰੀਏ, ਇੱਕ ਪਾਸੇ ਤਾਂ ਜੇ ਆਪਾਂ ਗੱਲ ਕਰੀਏ, ਦੂਸਰੇ ਪਾਸੇ ਇਹ ਵੀ ਪੱਖ ਦੇਖਿਆ ਜਾਂਦਾ ਕਿਤੇ ਨਾ ਕਿਤੇ ਚਿੱਟੇ ਦੇ ਦੋ ਤਿੰਨ ਤਾਂ ਫੜੇ ਵੀ ਗਏ ਨੇ, ਹੁਣ ਸਾਹਮਣੇ ਆਏ ਨੇ ਗੱਲਬਾਤ।
ਹਾਂ, ਛਾਜਲੀ ਪਿੰਡ ਦੇ ਵਿੱਚੋਂ ਜਿਹੜੇ ਨਸ਼ਾ ਵੇਚਦੇ ਨੇ ਉਹ ਵੱਡੀ ਪੱਧਰ ਤੇ ਪੁਲਿਸ ਪ੍ਰਸ਼ਾਸਨ ਨੇ ਫੜੇ ਨੇ, ਪਰ ਉਹਨਾਂ ਦੀ ਜ਼ਮਾਨਤ ਹੈ ਜਿਹੜੀ ਦੂਜੇ ਤੀਜੇ ਦਿਨ ਹੋ ਜਾਂਦੀ ਆ, ਉਹ ਦੁਬਾਰਾ ਫੇਰ ਆ ਕੇ ਚਿੱਟਾ ਵੇਚਣ ਲੱਗ ਜਾਂਦੇ ਨੇ।
ਠੀਕ ਹੈ। ਕੀ ਲੱਗਦਾ ਜਿਹੜੇ ਵੱਡੇ ਮਗਰਮੱਛ ਨੇ, ਕੀ ਲੱਗਦਾ ਕਿਤੇ ਉਹ ਨਹੀਂ ਫੜੇ ਗਏ ਹਜੇ?
ਨਹੀਂ, ਮੈਂ ਜਿਹੜੇ ਵੱਡੇ ਮਗਰਮੱਛ ਨੇ ਉਹ ਤਾਂ ਹਜੇ ਤੱਕ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਨਹੀਂ ਫੜਿਆ। ਇਸੇ ਕਰਕੇ ਛੋਟੇ ਸੌਦਾਗਰਾਂ ਲਵੇ ਨਸ਼ਾ ਫੇਰ ਹੀ ਪਹੁੰਚਦਾ ਨਾ ਜੇ ਵੱਡਿਆਂ ਲਵੇ ਆਉਂਦਾ ਪਹਿਲਾਂ।
ਠੀਕ ਹੈ।
ਵੱਡੇ ਫਿਰ ਪਿੰਡਾਂ ਦੇ ਵਿੱਚ ਨਸ਼ੇ ਨੂੰ ਮਤਲਬ ਛੋਟੇ ਸੌਦਾਗਰਾਂ ਤੱਕ ਪਹੁੰਚਦਾ ਕਰਦੇ ਨੇ, ਉਹ ਫਿਰ ਖਾਣ ਵਾਲਿਆਂ ਨੂੰ ਵੇਚਦੇ ਨੇ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਖਾਂਦੇ ਨੇ।
ਠੀਕ ਹੈ ਜੀ।
ਹਾਂ।
ਕੀ ਕਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਆ ਵੀ ਭਾਈ ਪ੍ਰੋਪੋਗੰਡਾ ਨਾ ਕਰੋ, ਵੀ ਨਸ਼ਿਆਂ ਤੇ ਜੇ ਠੱਲ ਪਾਉਣੀ ਹੈ ਤਾਂ ਜਿਹੜੀ ਹੋਰ ਜ਼ਿਆਦਾ ਸਖਤਾਈ ਕਰਨੀ ਪਊਗੀ, ਵੱਡੇ ਪੱਧਰ ਤੇ ਸਖਤਾਈ ਕਰਨੀ ਪਊਗੀ, ਜਿਹੜੀ ਮਿਲੀ ਭੁਗਤ ਹੈ ਸਰਕਾਰ ਦੀ, ਅਫਸਰਸ਼ਾਹੀ ਦੀ, ਉਹ ਤੇ ਵੀ ਨੱਥ ਪਾਉਣੀ ਪਊਗੀ।
ਵੱਡੇ ਪੱਧਰ ਤੇ। ਠੀਕ ਹੈ ਜੀ।
ਹਾਂ ਜੀ।
ਰਵਿੰਦਰ ਜੀ, ਅੱਜ ਰੈਲੀ ਕੱਢੀ ਗਈ ਹੈਗੀ, ਕੀ ਲੱਗਦਾ ਹੈਗਾ ਇਹਦੇ ਨਾਲ ਨਸ਼ੇ ਦੀ ਜਿਹੜੀ ਵਿਰੁੱਧ ਰੈਲੀ ਕੱਢੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਕੀ ਲੱਗ ਰਿਹਾ ਇਹਦੇ ਨਾਲ ਕਿੰਨਾ ਕੁ ਅਸਰ ਪੈਣ ਵਾਲਾ ਹੈ?
ਇਹਦਾ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਉਪਰਾਲਾ ਗਾ। ਇਹ ਪਹਿਲਾਂ ਵੀ ਮੁਹਿੰਮ ਚੱਲੀ ਤੀ, ਹੁਣ ਦੁਬਾਰੇ ਫੇਰ ਮੁਹਿੰਮ ਚਲਾਈ ਆ ਵੀ ਜਿਹੜੇ ਨਸ਼ੇ ਨੇ, ਕੋਈ ਵੀ ਬੱਚਾ ਨਸ਼ਾ ਕਰਦਾ, ਉਹਦੇ ਵਾਸਤੇ ਪਹਿਲਾਂ ਵੀ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰੇ ਨੇ ਵੀ ਆਪਾਂ ਜੇ ਕਿਸੇ ਦਾ ਬੱਚਾ ਵੀ ਬਚਾ ਸਕੀਏ। ਇਸ ਗੱਲ 'ਤੇ ਮੁੱਖ ਮੰਤਰੀ ਸਾਹਿਬ ਨੇ ਪੂਰਾ ਉਪਰਾਲਾ ਕਰਿਆ ਹੈਗਾ। ਆਪਾਂ ਵੀ ਜੇ ਕੋਈ ਬੱਚਾ ਇਹਦੇ 'ਚ ਫਸ ਗਿਆ ਨਸ਼ੇ ਦੇ ਵਿੱਚ, ਵੀ ਆਪਾਂ ਡਾਕਟਰ ਦੀ ਸਹਾਇਤਾ ਨਾਲ ਤਾਂ ਕਿ ਬਚਾ ਸਕੀਏ। ਇਸ ਕਰਕੇ ਅਸੀਂ ਪਿੰਡਾਂ 'ਚ ਰੈਲੀਆਂ ਕੱਢੀਆਂ ਨੇ ਵੀ ਜੇ ਵੀ ਕੋਈ ਬੱਚਾ ਕਰਦਾ ਅਣਜਾਣੇ 'ਚ, ਉਹਦਾ ਆਪਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਈਏ, ਠੀਕ ਹੈ, ਉਹਦਾ ਆਪਾਂ ਬਚਾ ਸਕੀਏ ਉਹਨਾਂ ਨੂੰ।
ਕੀ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਕਿਸਾਨ ਆਗੂ ਵੀ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਵੀ ਅੱਗੇ ਨਾਲੋਂ ਨਸ਼ਾ ਪਿੰਡ ਦੇ ਵਿੱਚ ਵਧਿਆ ਹੈਗਾ, ਨਾ ਕਿ ਘਟਿਆ, ਕੀ ਇਹਦੇ ਬਾਰੇ ਕੀ ਕਹੋਗੇ?
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿਸਾਨ ਆਗੂ ਨੂੰ, ਜੇ ਕੋਈ ਉਹਨਾਂ ਨੂੰ ਪਤਾ ਲੱਗਦਾ ਕਿਤੇ ਵੀ ਮਾੜਾ ਮੋਟਾ ਜੇ ਕੋਈ ਬੱਚਾ ਅਣਜਾਣੇ 'ਚ ਕਰਦਾ ਗਾ, ਤਾਂ ਉਹ ਸਰਕਾਰ ਦੇ ਧਿਆਨ 'ਚ ਲਿਆਂਦਿਆ ਜਾਵੇ, ਠੀਕ ਆ, ਉਹਦੇ ਵਾਸਤੇ ਉਹਦੀ ਕਾਰਵਾਈ ਕੀਤੀ ਜਾਊਗੀ।
ਉਹ ਇਹ ਵੀ ਕਹਿੰਦੇ ਨੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਨਾਲ ਮਿਲੀ ਭੁਗਤ ਹੈ ਜੀ।
ਜੇ ਪ੍ਰਸ਼ਾਸਨ ਨਾਲ ਮਿਲੀ ਭੁਗਤ ਤਾਂ ਨਹੀਂ ਹੋ ਸਕਦੀ, ਪਰ ਆਪਾਂ ਕਹਿੰਦੇ ਆ ਵੀ ਜੇ ਲਿਆਂਦਾ ਹੋਵੇ ਤਾਂ ਧਿਆਨ 'ਚ ਲਿਆਂਦਿਆ ਜਾਵੇ ਸਰਕਾਰ ਦੇ, ਆਪਾਂ ਧਿਆਨ 'ਚ ਲਿਆ ਕੇ ਤੇ ਉਹਨਾਂ ਨੂੰ, ਹਾਂ, ਉਹਨੇ ਕਾਰਵਾਈ ਕੀਤੀ ਜਾ ਸਕੇ।
ਵੀ ਉਹਤੇ ਕਾਰਵਾਈ ਕਰੀਏ। ਠੀਕ ਹੈ ਜੀ। ਸਰਪੰਚ ਸਾਹਿਬ, ਕੀ ਕਹੋਗੇ, ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡ ਛਾਜਲੀ ਦੇ ਵਿੱਚ ਰੈਲੀ ਕੱਢੀ ਗਈ ਅੱਜ ਵੱਡੇ ਪੱਧਰ ਤੇ ਵੀ ਨਸ਼ਿਆਂ ਨੂੰ ਖਤਮ ਕੀਤਾ ਜਾਵੇ, ਕੀ ਲੱਗਦਾ ਕਿ ਨਸ਼ੇ ਖਤਮ ਹੋ ਰਹੇ ਨੇ ਜਾਂ ਨਹੀਂ?
ਹਰਿੰਦਰ ਜੀ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਚੱਲੀ ਹੋਈ ਹੈ, ਉਹਦੇ 'ਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਅਸੀਂ ਸਹਿਯੋਗ ਦਈਏ। ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਗੱਲ ਪੋਸੀਬਲ ਨਹੀਂ। ਲੋਕ ਸਹਿਯੋਗ ਦੇ ਵੀ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਜੇ ਕਿਸੇ ਦਾ ਬੱਚਾ ਇਸ ਗਲਤ ਉਸ 'ਚ ਪੈ ਗਿਆ, ਸੰਗਤ 'ਚ ਪੈ ਗਿਆ, ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦਾ ਇਲਾਜ ਕਰਾਈਏ। ਡਰਨ ਨਾ, ਪ੍ਰਸ਼ਾਸਨ ਤੋਂ ਡਰਨ ਦੀ ਲੋੜ ਨਹੀਂ। ਪ੍ਰਸ਼ਾਸਨ ਵੀ ਇਲਾਜ ਕਰਾ ਰਿਹਾ, ਦਵਾਈਆਂ ਦਵਾ ਰਿਹਾ, ਸਰਕਾਰ ਉਪਰਾਲਾ ਕਰ ਰਹੀ ਹੈ। ਲੋਕਾਂ ਦੇ ਸਹਿਯੋਗ ਨਾਲ ਆਸ ਹੈ ਵੀ ਜਲਦੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਲਾਂਗੇ।
ਕਿਤੇ ਨਾ ਕਿਤੇ ਕਿਸਾਨ ਆਗੂ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਵੀ ਜਿਹੜਾ ਨਸ਼ਾ ਹੈਗਾ ਪਹਿਲਾਂ ਨਾਲੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦਾ ਛਾਜਲੀ ਦੇ ਵਿੱਚ ਨਸ਼ਾ ਕਹਿੰਦੇ ਵਧਿਆ, ਨਾ ਕਿ ਘਟਿਆ।
ਅਸੀਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਕਿਸਾਨ ਆਗੂਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਉਹਨਾਂ ਦੇ ਧਿਆਨ 'ਚ ਇਹੀ ਜਿਹੀ ਗੱਲ ਹੈਗੀ ਹੈ ਤਾਂ ਉਹ ਗੁਪਤ ਤੌਰ ਤੇ ਸਾਨੂੰ ਦੱਸਣ, ਪ੍ਰਸ਼ਾਸਨ ਨੂੰ ਦੱਸਣ, ਤਾਂ ਕਿ ਆਪਾਂ ਉਹਨਾਂ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਕਾਰਵਾਈ ਕਰਾਈਏ, ਜਿਹੜੇ ਨਸ਼ੇੜੀ ਨੇ, ਜਿਹੜੇ ਇਸ ਗੱਲ 'ਚ ਪੈ ਗਏ ਨਸ਼ਿਆਂ 'ਚ, ਉਹਨਾਂ ਦਾ ਇਲਾਜ ਕਰਾਈਏ।
ਇਹਦੇ ਬਾਰੇ ਕੀ ਕਹੋਗੇ? ਜਿਵੇਂ ਤੁਸੀਂ ਤਾਂ ਕਹਿ ਰਹੇ ਹੋ ਵੀ ਸਾਨੂੰ ਗੁਪਤ ਤੌਰ ਤੇ ਜਾਣਕਾਰੀ ਦੇਵੇ, ਪਰ ਕਿਸੇ ਨਾ ਕਿਤੇ ਕਿਸਾਨ ਆਗੂ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਵੀ ਪ੍ਰਸ਼ਾਸਨ ਨਾਲ ਮਿਲੀ ਭੁਗਤ ਵੀ ਨਜ਼ਰ ਆ ਰਹੀ ਹੈ।
ਪ੍ਰਸ਼ਾਸਨ ਨੂੰ ਜੇ ਉਹਨਾਂ ਨੂੰ ਲੱਗਦਾ ਹੈ ਵੀ ਪ੍ਰਸ਼ਾਸਨ ਕਿਤੇ ਵੀਕ ਹੈ ਤਾਂ ਉਹ ਪ੍ਰਸ਼ਾਸਨ ਨਾਲ ਨਾ ਗੱਲ ਕਰਨ, ਸਾਡੇ ਨਾਲ ਗੱਲ ਕਰਨ। ਮਾਨਯੋਗ ਖਜ਼ਾਨਾ ਮੰਤਰੀ ਸਾਹਿਬ ਨੇ ਸਿੱਧਾ ਉਹਨਾਂ ਦਾ ਫੋਨ ਖੁੱਲ੍ਹਾ 24 ਘੰਟੇ, ਹਰ ਬੰਦਾ ਉਹਦੇ ਨਾਲ ਗੱਲ ਕਰ ਸਕਦਾ ਉਹਨਾਂ ਨਾਲ।
ਕੀ ਕਹੋਗੇ, ਮਤਲਬ ਜਿਹੜੇ ਕੋਈ ਨਸ਼ਾ ਵੇਚਦੇ ਨੇ ਜਾਂ ਕਰਦੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਵੋਗੇ?
ਬਿਲਕੁਲ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਸ ਭੈੜੀ ਬਿਮਾਰੀ ਨੂੰ ਖਤਮ ਕਰਨ ਲਈ ਉਹਨਾਂ ਨਸ਼ੇੜੀਆਂ ਨੂੰ, ਉਹਨਾਂ ਜਿਹੜੇ ਵੇਚਣ ਵਾਲੇ ਡਰੱਗ ਵਾਲੇ ਨੇ, ਉਹਨਾਂ ਨੂੰ ਅਸੀਂ ਇਹ ਖਾਸ ਤਾੜਨਾ ਵੀ ਕਰਦੇ ਹਾਂ ਵੀ ਇਹ ਕੰਮ ਹੁਣ ਜ਼ਿਆਦਾ ਦੇਰ ਨਹੀਂ ਚੱਲਣਾ, ਕਿਰਪਾ ਕਰਕੇ ਸਹੀ ਲਾਈਨ ਤੇ ਆ ਜਾਓ, ਨਹੀਂ ਤਾਂ ਫਿਰ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ। ਮੈਡਮ, ਕੀ ਕਹੋਗੇ, ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡ ਛਾਜਲੀ ਦੇ ਵਿੱਚ ਰੈਲੀ ਕੱਢੀ ਗਈ ਹੈ, ਕੀ ਕਹੋਗੇ ਇਹਦੇ ਬਾਰੇ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ thank you ਤੁਸੀਂ ਇਹ ਮਤਲਬ ਵਾਈਟ ਬਣਾਉਣ ਲਈ, ਤੇ ਕਿਉਂਕਿ ਲੋਕਾਂ ਤੱਕ ਜਿਹੜੀ ਇਹ ਗੱਲ ਹੈ ਤੁਸੀਂ ਪਹੁੰਚਾ ਰਹੇ ਹੋ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਇਹ ਨਸ਼ਿਆਂ ਵਿਰੁੱਧ ਅਭਿਆਨ ਸ਼ੁਰੂ ਕੀਤਾ ਗਿਆ ਜੀ, ਬਹੁਤ ਵਧੀਆ ਹੈ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਇਹ। ਤੇ ਪਰ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਜਿਹੜਾ ਸਹਿਯੋਗ ਹੈ ਸਾਨੂੰ ਉਹ ਵੀ ਚਾਹੀਦਾ। ਜੇ ਸਾਡੇ ਜਿਹੜੇ ਲੋਕ ਨੇ ਸਾਡੇ ਨਾਲ ਜੁੜ ਕੇ ਚੱਲਣਗੇ ਤਾਂ ਅਸੀਂ ਇਸ ਨਸ਼ੇ ਨੂੰ ਹੈ ਜਿਹੜਾ ਖਤਮ ਕਰ ਸਕਦੇ ਹਾਂ, ਕਿਉਂਕਿ ਦੇਖੋ ਕੋਈ ਵੀ ਬੰਦਾ ਇਕੱਲਾ ਕੰਮ ਨਹੀਂ ਕਰ ਸਕਦਾ ਇਸ ਦੇ ਵਿਰੁੱਧ, ਹਨਾ। ਤੇ ਇਹ ਜਿਹੜਾ ਸਰਕਾਰ ਨੇ ਚਲਾਇਆ ਹੋਇਆ ਉਪਰਾਲਾ ਬਹੁਤ ਵਧੀਆ। ਜੇ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਿਤੇ ਨਸ਼ਾ ਵਿਕ ਰਿਹਾ, ਚੋਰੀ ਛਪੋਰੀ ਨਸ਼ਾ ਵਿਕ ਰਿਹਾ, ਤਾਂ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ। ਅਗਰ ਪ੍ਰਸ਼ਾਸਨ ਰਾਹੀਂ ਤੁਹਾਨੂੰ ਮਤਲਬ ਦਿੱਕਤ ਲੱਗਦੀ ਹੈ ਤਾਂ ਤੁਸੀਂ ਗੁਪਤ ਤੌਰ ਤੇ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਤੇ ਅਗਰ ਕਿਸੇ ਦਾ ਦੇਖੋ ਪੁੱਤ ਨਸ਼ਾ ਕਰ ਰਿਹਾ ਹੈ ਨਾ, ਜੇ ਨਸ਼ਾ ਵੀ ਉਹ ਤਾਂ ਕਰੂਗਾ ਜੇ ਉਹਨਾਂ ਨੂੰ ਮਿਲ ਰਿਹਾ ਨਸ਼ਾ, ਠੀਕ ਹੈ। ਕਿਉਂਕਿ ਕਈ ਲੋਕ ਕੀ ਨੇ ਜੀ, ਮਤਲਬ ਨਸ਼ਾ ਛੱਡਣਾ ਵੀ ਚਾਹੁੰਦੇ ਨੇ, ਪਰ ਜਿਹੜੇ ਵੇਚਣ ਵਾਲੇ ਨੇ ਉਹ ਛੱਡਣਾ ਉਹਨਾਂ ਨੂੰ ਛਡਾ ਨਹੀਂ ਸਕਦੇ। ਕਿਉਂ? ਕਿਉਂਕਿ ਉਹਨਾਂ ਦਾ ਗਾਹਕ ਬਣਿਆ ਹੁੰਦਾ ਜੀ, ਹਨਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਕਰ ਰਿਹਾ, ਜੇ ਉਹ ਛੱਡਣਾ ਵੀ ਚਾਹੁੰਦਾ ਤਾਂ ਸਾਨੂੰ ਚੋਰੀ ਛੁਪੇ ਗੁਪਤ ਤੌਰ ਤੇ ਉਹ ਦੱਸ ਸਕਦਾ ਸਾਨੂੰ ਵੀ ਇੱਥੇ ਨਸ਼ਾ ਵਿਕ ਰਿਹਾ, ਤਾਂ ਅਸੀਂ ਉਸ ਤੇ ਵੀ ਐਕਸ਼ਨ ਵੀ ਲਵਾਂਗੇ। ਤੇ ਸਾਡੇ ਵਿੱਤ ਮੰਤਰੀ ਕੋਲੇ, ਵਿੱਤ ਮੰਤਰੀ ਚੀਮਾ ਸਾਹਿਬ ਕੋਲੇ ਵੀ ਅਸੀਂ ਇਹ ਗੱਲ ਕਰਾਂਗੇ, ਹਨਾ, ਰੱਖੀ ਜਾਊਗੀ ਉਹਨਾਂ ਦੀ ਗੱਲ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਮਾਵਾਂ ਦੇ ਨੌਜਵਾਨ ਪੁੱਤ ਨੇ ਜੀ, ਜਿਹੜੇ ਨਸ਼ੇ ਦੇ ਕਾਰਨ ਅੱਜ ਜਾ ਰਹੇ ਨੇ, ਹਨਾ, ਜਵਾਨੀ ਭਰੀ ਜਵਾਨੀ ਦੇ ਵਿੱਚ ਜਾ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਬਚ ਸਕਣ ਤੇ ਮਾਵਾਂ ਦੇ ਜਿਹੜੇ ਘਰ ਨੇ ਉਹ ਉੱਜੜਨ ਤੋਂ ਬਚ ਸਕਣ। ਤੇ ਜਿੰਨੀ ਵੀ ਸਾਡੀ ਕੋਸ਼ਿਸ਼ ਹੋਊਗੀ ਇਸ ਨਸ਼ੇ ਦੇ ਵਿਰੁੱਧ ਅਸੀਂ ਕਰਾਂਗੇ ਜੀ, ਜੰਗ ਹੈ ਸਾਡੀ ਜਿਹੜੀ ਜਾਰੀ ਰਹੂਗੀ।
ਮੈਡਮ, ਕੀ ਕਹੋਗੇ ਵੀ ਜਿਹੜਾ ਨਸ਼ਾ ਅੱਗੇ ਨਾਲੋਂ ਛਾਜਲੀ 'ਚ ਵਧਿਆ ਕਿ ਘਟਿਆ?
ਸਰ ਨਸ਼ਾ ਤਾਂ ਦੇਖੋ ਪੈਰ ਪੈਰ ਤੇ ਵਿਕ ਰਿਹਾ, ਤੁਹਾਨੂੰ ਵੀ ਪਤਾ ਛਾਜਲੀ ਦੇ ਵਿੱਚ ਤੁਸੀਂ ਇੱਕ ਪੈਰ ਚੱਕ ਲਓ ਤਾਂ ਦੂਜੇ ਦੇ ਮਤਲਬ ਘਰ ਦੇ ਵਿੱਚ ਨਸ਼ਾ ਵਿਕ ਰਿਹਾ, ਸਾਨੂੰ ਵੀ ਪਤਾ ਸੀ ਵੀ ਦੇਖਦੇ ਹਾਂ, ਪਰ ਜੇ ਕੋਈ ਐਕਸ਼ਨ ਲਊਗਾ ਤਾਂ ਹੈ ਨਾ।
ਮੈਡਮ, ਕੀ ਕਹੋਗੇ, ਛਾਜਲੀ ਦੀ ਗੱਲ ਕਰੀਏ ਜੇ, ਛਾਜਲੀ 'ਚ ਨਸ਼ਾ ਪਹਿਲਾਂ ਨਾਲੋਂ ਕਿਸਾਨ ਆਗੂਆਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਿਹੜਾ ਛਾਜਲੀ ਦੇ ਵਿੱਚ ਪਹਿਲਾਂ ਨਾਲੋਂ ਨਸ਼ਾ ਵਧਿਆ ਹੈਗਾ, ਕੀ ਕਹੋਗੇ ਇਹਦੇ ਬਾਰੇ?
ਜੀ।
ਸਰ, ਨਸ਼ਾ ਤਾਂ ਹੁਣ ਐਵੇਂ ਆ ਜੀ, ਜਿਵੇਂ ਦੇਖੋ ਮਤਲਬ ਸਾਨੂੰ ਪਤਾ ਨਹੀਂ ਪਰ ਵੀ ਨਸ਼ਾ ਵਿਕ ਰਿਹਾ ਹੈ। ਮਤਲਬ ਕਈ ਕਹਿ ਦਿੰਦੇ ਨੇ ਕਿ ਨਸ਼ਾ ਅਸੀਂ ਕਰ ਰਹੇ, ਜਿਹੜੇ ਨੌਜਵਾਨ ਨੇ ਬੱਚੇ ਕਰ ਰਹੇ ਨੇ ਨਸ਼ਾ, ਹਨਾ। ਜਿਵੇਂ ਕਿਸਾਨਾਂ ਦਾ ਕਹਿਣਾ ਹੈ ਤਾਂ ਉਹ ਕਿਸਾਨ ਸਾਨੂੰ ਆ ਕੇ ਦੱਸਣ, ਹਨਾ, ਨਾ ਮਤਲਬ ਅਗਲੇ ਦਾ ਨਾਮ ਸ਼ੋਅ ਕਰਨ, ਤੇ ਸਾਨੂੰ ਜੇ ਅਸੀਂ ਨਾ ਕੋਈ ਐਕਸ਼ਨ ਲਈਏ ਤਾਂ ਸਾਨੂੰ ਉਹ ਮਤਲਬ ਪ੍ਰਸ਼ਾਸਨ ਰਾਹੀਂ ਵੀ ਸਾਨੂੰ ਕੁਝ ਵੀ ਕਹਿ ਸਕਦੇ ਨੇ। ਪਰ ਅਸੀਂ ਐਕਸ਼ਨ ਹੈ ਜਿਹੜਾ ਵੱਧ ਤੋਂ ਵੱਧ ਲੈਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਵਿੱਤ ਮੰਤਰੀ ਚੀਮਾ ਸਾਹਿਬ ਤੱਕ ਉਹਨਾਂ ਦੀ ਗੱਲ ਰੱਖਾਂਗੇ ਜੀ, ਪਰ ਮਤਲਬ ਸਾਨੂੰ ਦੱਸਣ ਜੀ ਵੀ ਕਿੱਥੇ ਵਿਕ ਰਿਹਾ, ਕਿਹੜਾ ਨਸ਼ਾ ਕਰ ਰਿਹਾ, ਜੇ ਉਹਨਾਂ ਦੇ ਧਿਆਨ 'ਚ ਹੈ ਜੀ।
ਠੀਕ ਹੈ, ਠੀਕ ਹੈ। ਜੇ ਮੈਡਮ ਕਿਤੇ ਨਾ ਕਿਤੇ ਇਹ ਤਾਂ ਨਹੀਂ ਹੈਗਾ ਵੀ ਕਿਤੇ ਪ੍ਰਸ਼ਾਸਨ ਨਾਲ ਮਿਲੀ ਭੁਗਤ ਨਾਲ ਨਸ਼ਾ ਵਿਕ ਰਿਹਾ ਹੋਵੇ, ਕੀ ਲੱਗਦਾ ਇਹਦੇ ਬਾਰੇ?
ਨਹੀਂ ਸਰ, ਦੇਖੋ ਅਸੀਂ ਸਾਡੇ ਪ੍ਰਸ਼ਾਸਨ ਦਾ ਵੀ ਫਰਜ਼ ਹੈ, ਜੇ ਕਿਤੇ ਦਿਖਦਾ ਉਹਨਾਂ ਨੂੰ ਨਸ਼ੇ ਵਾਸਤੇ, ਹਨਾ, ਤਾਂ ਉਹ ਐਕਸ਼ਨ ਲੈਣ। ਪਰ ਅਸੀਂ ਸਾਡੇ ਜਿਹੜੇ ਵੀ ਕਿਸਾਨ ਆਗੂ ਨੇ, ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਅਸੀਂ ਉਹਨਾਂ ਨੂੰ ਬਸ ਬੇਨਤੀ ਕਰਾਂਗੇ ਕਿ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਵੀ ਮਤਲਬ ਲੱਗਦਾ ਕਿ ਨਸ਼ਾ ਵਿਕ ਰਿਹਾ ਤਾਂ ਉਹ ਸਾਨੂੰ ਦੱਸ ਸਕਦੇ ਨੇ, ਅਸੀਂ ਉਹ ਐਕਸ਼ਨ ਲਵਾਂਗੇ ਜੀ।
ਠੀਕ ਹੈ ਜੀ।
ਜੀ।
ਸਰਪੰਚ ਸਾਹਿਬ, ਕੀ ਕਹੋਗੇ ਅੱਜ ਜਿਵੇਂ ਯੁੱਧ ਨਸ਼ਾ ਦੇ ਵਿਰੁੱਧ ਅੱਜ ਮੁਹਿੰਮ ਤਹਿਤ ਅੱਜ ਛਾਜਲੀ ਦੇ ਵਿੱਚ ਰਾਊਂਡ ਦਿੱਤਾ ਗਿਆ ਹੈਗਾ, ਜਾਂ ਉਹਦੇ ਨਾਲ ਕਿੰਨਾ ਕੁ ਅਸਰ ਹੋਣ ਵਾਲਾ ਹੈਗਾ, ਛਾਜਲੀ ਦੇ ਵਿੱਚ ਨਸ਼ਾ ਕਿੰਨਾ ਕੁ ਖਤਮ ਹੋ ਰਿਹਾ ਹੈਗਾ ਜੀ, ਗੱਲ ਕਰੀਏ?
ਦੇਖੋ ਜੀ ਹਰਿੰਦਰ ਜੀ, ਪਤਾ ਕੀ ਹੈ, ਸਰਕਾਰ ਜਦੋਂ ਦੀ ਵੀ ਆਈ ਹੈ, ਜਦੋਂ ਦਾ ਮਾਨ ਸਾਹਿਬ ਨੇ ਇਹ ਕਿਹਾ ਵੀ ਜਿਹੜਾ ਨਸ਼ਿਆਂ ਨੂੰ ਹੈ ਵੀ ਆਪਾਂ ਨੇ ਬਿਲਕੁਲ ਬੰਦ ਕਰ ਦੇਣਾ ਹੈ ਪੰਜਾਬ ਚੋਂ, ਨਸ਼ਿਆਂ ਨਾਲ ਬਹੁਤ ਘਰ ਬਰਬਾਦ ਹੋ ਰਹੇ ਨੇ। ਪਿਛਲੇ ਸਾਲ ਸਰਕਾਰ ਨੇ ਅਨੇਕਾਂ ਘਰ ਢਾਹੇ ਨੇ, ਅਨੇਕਾਂ ਨਸ਼ਾ ਤਸਕਰ ਜੇਲ੍ਹ ਦੇ ਅੰਦਰ ਬੰਦ ਕਰੇ ਨੇ। ਉਸੇ ਲੜੀ ਤਹਿਤ ਦੂਜਾ ਪੜਾਅ ਸਰਕਾਰ ਨੇ ਚਲਾਇਆ ਹੈ ਯੁੱਧ ਨਸ਼ਾ ਵਿਰੁੱਧ। ਉਹ ਤੇ ਅੱਜ ਅਸੀਂ ਨੇ ਪਿੰਡ 'ਚ ਘਰ ਘਰ ਜਾ ਰੈਲੀ ਕੱਢ ਕੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਵੀ ਤੁਸੀਂ ਬੇਝਿਜਕ ਹੋ ਕੇ ਪ੍ਰਸ਼ਾਸਨ ਨੂੰ ਆਪਦੇ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਨਸ਼ਾ ਪੀਂਦਾ ਹੈ ਉਹਦੀ ਪ੍ਰਸ਼ਾਸਨ ਨੂੰ ਜਾਣਕਾਰੀ ਦਈਏ। ਜਿਹੜਾ ਪੀਂਦਾ ਤਾਂ ਜੋ ਉਹਨੂੰ ਦਾਖਲ ਕਰਾਇਆ ਜਾ ਸਕੇ, ਜਿਹੜਾ ਵੇਚਦਾ ਤਾਂ ਉਹਦੇ ਵਿਰੁੱਧ ਸਖਤ ਕਾਰਵਾਈ ਕਰਾਈ ਜਾ ਸਕੇ।
ਪਰ ਕਿਤੇ ਨਾ ਕਿਤੇ ਕਿਸਾਨ ਆਗੂ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਉਦੋਂ ਬਾਅਦ ਨਸ਼ਾ ਪਿੰਡ ਦੇ ਵਿੱਚ ਵਧਿਆ ਹੈਗਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ 'ਚ ਕਹਿਣ ਦਾ ਤਾਂ ਸਿਸਟਮ ਇਹ ਹੈ ਜੀ, ਦੇਖੋ ਜਿਉਂ-ਜਿਉਂ ਬੇਲ ਪਬਲਿਕ ਵਿਹਲੀ ਹੋਈ ਜਾਂਦੀ ਹੈ ਬੱਚੇ, ਦੇਖੋ ਇਹ 'ਚ ਪਤਾ ਕੀ ਹੈ, ਇਕੱਲੀ ਸਰਕਾਰ ਦਾ ਕੋਈ ਦੋਸ਼ ਨਹੀਂ ਹਰਿੰਦਰ ਜੀ। ਜੇ ਮੈਂ ਕਹਾਂ ਮੇਰਾ ਪਰਿਵਾਰ ਹੈ, ਮੇਰੇ ਬੇਟੇ ਨੇ, ਮੇਰੇ ਬੇਟੀਆਂ ਨੇ, ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਖਿਆਲ ਨਹੀਂ ਰੱਖਦਾ, ਮੈਂ ਉਹਨਾਂ ਨੂੰ ਰਾਤ ਨੂੰ 12-12 ਵਜੇ ਘਰੋਂ ਆਉਂਦੇ ਨੇ, ਕਿਤੇ ਬਹਿੰਦੇ ਨੇ, ਕਿਹੜੇ ਮੁੰਡੇ ਕਿਹੜੇ ਬੱਚੇ ਨਾਲ ਉਹਨਾਂ ਦੇ ਰਿਲੇਸ਼ਨ ਨੇ, ਨਸ਼ੇ ਵਾਲੇ ਨਾਲ ਨੇ ਜਾਂ ਕਿਸੇ ਹੋਰ ਨੇ, ਮਾਂ-ਬਾਪ ਦੀ ਦੁੱਗਣੀ ਜ਼ਿੰਮੇਵਾਰੀ ਬਣਦੀ ਹੈ ਜੀ। ਸਰਕਾਰ ਹੁਣ ਠੇਕੇ ਨੇ ਜੀ, ਸਰਕਾਰ ਤੋਂ ਮਨਜ਼ੂਰ ਸ਼ੁਦਾ ਨੇ, ਪਰ ਇਹ ਥੋੜ੍ਹੀ ਹੈ ਵੀ ਉਹਨੂੰ ਸਾਰੀ ਪਬਲਿਕ ਪੀਂਦੀ ਆ। ਜੇ ਕੋਈ ਬੰਦਾ ਠੇਕੇ ਤੇ ਤੁਸੀਂ ਹਰ ਟਾਈਮ ਤੁਹਾਡੀ ਜੀਪ ਕਾਰ ਯੂਨੀਅਨ ਜਮ੍ਹਾਂ ਦੀ ਹੈ, ਤੁਸੀਂ ਕਿਹੜਾ ਸਾਰੇ ਰੋਜ਼ ਪੈਗੇ ਲਾਉਂਦੇ ਹੋ ਜਾਂ ਹਰ ਟਾਈਮ ਲਾਉਂਦੇ ਹੋ? ਇਹ ਘੱਟੋ ਘੱਟ ਪਰਿਵਾਰ ਨੂੰ ਆਪਦੇ ਨੂੰ ਸਾਂਭਣਾ ਆਪਦੀ ਵੀ ਜ਼ਿੰਮੇਵਾਰੀ ਹੈ ਜੀ। ਇਕੱਲਾ ਸਰਕਾਰ ਨੂੰ ਆਪਾਂ ਤੋਪ ਦਈਏ ਵੀ ਸਰਕਾਰ ਆਹ ਨਹੀਂ ਕਰ ਰਹੀ, ਸਰਕਾਰ ਬਾਹ ਨਹੀਂ ਕਰ ਰਹੀ। ਹੁਣ ਤੁਸੀਂ ਲਾ ਲਓ ਪਬਲਿਕ ਦੀ ਇੱਕ ਜ਼ਿੰਮੇਵਾਰੀ ਹੈ, ਮੇਰਾ ਗੁਆਂਢੀ ਕੋਈ ਨਸ਼ਾ ਵੇਚ ਰਿਹਾ ਹੈ, ਮੈਂ ਉਹਦੀ ਡਰ ਦਾ ਸ਼ਿਕਾਇਤ ਨਹੀਂ ਕਰਦਾ, ਫਿਰ ਕਿਉਂ ਨਹੀਂ ਕਰਦਾ? ਕਰਨੀ ਚਾਹੀਦੀ ਹੈ, ਤਾਂ ਹੀ ਰੁਕੂਗਾ।
ਕੀ ਲੱਗਦਾ ਰੋਜਾ ਪੱਤੀ ਦੇ ਵਿੱਚ ਵੀ ਨਸ਼ੇ ਦਾ ਗੜ੍ਹ ਬਣਦਾ ਜਾ ਰਿਹਾ?
ਰੋਜਾ ਪੱਤੀ 'ਚ ਨਸ਼ੇ ਦਾ ਗੜ੍ਹ ਬਣਦਾ ਜਾ ਰਿਹਾ ਸੀ ਜੀ। ਪ੍ਰਸ਼ਾਸਨ ਨੂੰ ਪਤਾ ਲੱਗਿਆ ਵੀ ਨਸ਼ਾ ਵਿਕ ਰਿਹਾ ਹੈ, ਪ੍ਰਸ਼ਾਸਨ ਨੇ ਕਾਰਵਾਈ ਵੀ ਕਰੀ ਹੈ ਜੀ, ਬੰਦੇ ਅੰਦਰ ਵੀ ਨੇ ਤੇ ਕੁਝ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਵੀ ਅੰਦਰ ਕਰਨਾ।
ਕੀ ਲੱਗਦਾ ਵੀ ਜਿਹੜੇ ਹੋਰ ਵੀ ਕੋਈ ਰਹਿ ਗਏ ਉਹਨਾਂ ਨੂੰ ਵੀ ਫੜਨ ਦੇ ਵਿੱਚ ਪੁਲਿਸ ਦਾ ਪੂਰਾ ਸਹਿਯੋਗ ਦਵੋਗੇ?
ਹਾਂਜੀ, ਪਿੰਡ ਨਗਰ ਦਾ ਸਹਿਯੋਗ ਹੈ, ਪੰਚਾਇਤ ਦਾ ਸਹਿਯੋਗ ਹੈ ਜੀ ਸਾਰੇ।
ਕਿਤੇ ਇਹ ਤਾਂ ਨਹੀਂ ਲੱਗਦਾ ਵੀ ਕਿਤੇ ਪ੍ਰਸ਼ਾਸਨ ਦੀ ਕੋਈ ਮਿਲੀ ਭੁਗਤ ਦੇ ਨਾਲ ਨਸ਼ਾ ਵਿਕ ਰਿਹਾ ਜੀ?
ਨਹੀਂ ਜੀ, ਪ੍ਰਸ਼ਾਸਨ ਕਦੇ ਵੀ ਨਹੀਂ ਚਾਹੁੰਦਾ ਹੁੰਦਾ ਵੀ ਕੋਈ ਬੰਦਾ, ਦੇਖੋ ਅੱਜ ਨੌਕਰੀ ਹਰੇਕ ਨੂੰ ਮਸਾਂ ਮਿਲਦੀ ਹੈ ਜੀ, ਕੋਈ ਬੰਦਾ ਨਹੀਂ ਚਾਹੁੰਦਾ ਵੀ ਮੈਂ ਨੌਕਰੀ ਛੱਡਾਂ, ਮੇਰੀ ਬਦਨਾਮੀ ਹੋਵੇ, ਕੁਝ ਹੋਰ ਹੋਵੇ। ਇਹ ਤਾਂ ਖਾਮਖਾ ਗੱਲਾਂ ਨੇ ਜੀ। ਪਤਾ ਕੀ ਹੈ, ਮੈਂ ਇਹ ਕਹਿੰਦਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਹੀਂ, ਲੋਕਾਂ ਦੀ ਮਿਲੀ ਭੁਗਤ ਨਾਲ ਵਿਕਦਾ। ਜੇ ਪਬਲਿਕ ਅਵੇਅਰ ਹੋਵੇ ਨਾ, ਕੋਈ ਨਸ਼ਾ ਨਹੀਂ ਵੇਚ ਸਕਦਾ, ਕੁਝ ਨਹੀਂ ਕਰ ਸਕਦਾ। ਪਬਲਿਕ ਨੂੰ ਲੋੜ ਹੈ। ਹੁਣ ਮੰਨ ਲਓ ਇੱਥੇ ਚਾਰ ਬੰਦੇ ਬੈਠ ਗਏ ਜੀ ਆ ਕੇ, ਤੁਹਾਡੀ ਯੂਨੀਅਨ ਹੈ, ਚਾਰ ਬੰਦੇ, ਜੇ ਤੁਸੀਂ ਨਹੀਂ ਕਹੋਗੇ ਵੀ ਭਾਈ ਉਰੋਂ ਜਾਓ, ਉਰੇ ਸਾਡੇ ਕਿਉਂ ਨਸ਼ਾ ਕਰਦੇ ਹੋ, ਤਾਂ ਉੱਥੇ ਉਰੇ ਲੰਘੇ ਜਾਂਦੇ ਬੰਦੇ ਨੂੰ ਵੀ ਕੋਈ ਜ਼ਰੂਰਤ ਨਹੀਂ ਉਹਦੀ।
ਠੀਕ ਹੈ।